ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਸਭ ਤੋਂ ਪਹਿਲਾਂ ਰਸਮ ਅਨੁਸਾਰ ਅਰਦਾਸ ਬੇਨਤੀ ਹੈ ਕਿ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਹੋਵੇ ਤੇ ਸਭ ਨੂੰ ਪ੍ਰਮਾਤਮਾ ਸਿਹਤ ਬਖਸ਼ੇ। ਸਪੈਸ਼ਲ ਅਰਦਾਸ ਹੈ ਇੱਕ ਭੈਣ ਲਈ ਕਿ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤ ਕਰੇ ਬਹੁਤ ਛੇਤੀ। ਉਹ ਕਹਿੰਦੇ ਮੈਂ ਬੜੇ ਲੰਬੇ ਅਰਸੇ ਤੋਂ ਮਤਲਬ ਬਿਮਾਰੀ ਨਾਲ ਜੂਝ ਰਹੀ ਹਾਂ। ਤੇ ਸਭ ਦੇ ਸਿਰਾਂ ਤੇ ਛੱਤ ਹੋਵੇ, ਸਭ ਦੇ ਘਰਾਂ 'ਚ ਬੱਚਿਆਂ ਦੀਆਂ ਕਿਲਕਾਰੀਆਂ ਹੋਣ, ਸਭ ਦੇ ਸਿਰਾਂ ਤੇ ਮਾਂ-ਬਾਪ ਦਾ ਸਾਇਆ ਹੋਵੇ। ਸੋ ਅੱਜ ਇੱਕ ਸਪੈਸ਼ਲ ਅਰਦਾਸ ਵੀ ਹੈ, ਸਭ ਦੀਆਂ ਬੇਟੀਆਂ ਸੇਫ ਰਹਿਣ ਤੇ ਸਭ ਦੇ ਪੁੱਤਾਂ ਨੂੰ ਪ੍ਰਮਾਤਮਾ ਸੁਮੱਤ ਬਖਸ਼ੇ। ਇਹ ਅਰਦਾਸ ਕਿਉਂ ਕਰਨੀ ਪਈ, ਤੁਸੀਂ ਸਮਝ ਗਏ ਹੋਵੋਗੇ ਮੇਰੇ ਖਿਆਲ 'ਚ, ਕਿਉਂਕਿ ਸਾਰਿਆਂ ਨੇ ਇੱਕ ਖਬਰ ਸਭ ਨੇ ਸੁਣੀ ਹੋਣੀ ਹੈ ਟਰੈਕਟਰ ਵਾਲੀ ਕੁੜੀ ਦੀ। ਮਤਲਬ ਜੇ ਨਹੀਂ ਵੀ ਸੁਣੀ ਤਾਂ ਸ਼ਾਰਟਕਟ 'ਚ ਪਹਿਲਾਂ ਮੈਂ ਉਹਦੀ ਗੱਲ ਦੱਸ ਰਹੀ ਹਾਂ ਤੁਹਾਨੂੰ। ਇੱਕ ਕੁੜੀ ਟਰੈਕਟਰ ਚਲਾਉਂਦੀ ਕਾਫੀ ਫੇਮਸ ਹੋਈ ਸੀ ਇੰਸਟਾਗ੍ਰਾਮ ਤੇ। 19 ਸਾਲ ਦੀ ਉਮਰ ਹੈ, ਬਹੁਤ ਛੋਟੀ ਉਮਰ ਹੁੰਦੀ ਹੈ, ਬਚਪਨਾ ਹੀ ਹੈ, ਹੈ ਨਾ, 18-19 ਸਾਲ ਦਾ ਬੱਚਾ ਹੀ ਹੁੰਦਾ ਹੈ। 19 ਸਾਲ ਦੀ ਉਮਰ ਹੈ, ਆਪਣੇ ਮੰਗੇਤਰ ਦੇ ਨਾਲ ਹੀ ਰਿਲੇਸ਼ਨਸ ਦੇ ਵਿੱਚ ਵੀਡੀਓ ਮੁੰਡੇ ਨੇ ਬਣਾ ਲਈਆਂ। ਉਹਦੇ ਧੋਖੇ ਨਾਲ ਉਹਨੂੰ ਕੁਝ ਖਿਲਾ ਪਿਲਾ ਕੇ ਤੇ ਫਿਰ ਉਹ ਇੰਸਟਾਗ੍ਰਾਮ ਤੇ ਜਾਂ YouTube ਤੇ ਹਰ ਜਗ੍ਹਾ ਉਹ ਵਾਇਰਲ ਕਰਤੀਆਂ। ਕੁੜੀ ਦੀ ਕਹਾਣੀ ਨਾਲ ਇਹ ਵੀ ਹੈ ਕਿ ਕੁੜੀ ਦੇ ਮਾਂ ਨਹੀਂ ਹੈ। ਕਹਿੰਦੀ ਮੈਂ 10-12 ਸਾਲ ਦੀ ਸੀ ਜਦੋਂ ਮੇਰੀ, ਸ਼ਾਇਦ 7-8 ਸਾਲ ਦੀ ਸੀ ਜਦੋਂ ਮੇਰੇ ਮਦਰ ਪੂਰੇ ਹੋ ਗਏ, ਤਾਂ ਘਰ ਦੇ ਵਿੱਚ ਸਿਰਫ ਮੈਂ ਤੇ ਮੇਰੇ ਫਾਦਰ ਹੈ। ਤਾਂ ਇਹ ਸਾਰਾ ਕੁਝ ਹੋ ਜਾਂਦਾ ਹੈ। ਮੁੰਡਾ ਸੀ ਜਿਹੜਾ ਉਹ ਕੁੜੀ ਦਾ ਮੰਗੇਤਰ ਸੀ, ਘਰੇ ਆਉਣ ਜਾਣ ਸੀ ਪੂਰੀ ਤਰ੍ਹਾਂ, ਫੈਮਲੀਜ਼ ਆਉਂਦੀਆਂ ਜਾਂਦੀਆਂ ਸੀ, ਸਭ ਕੁਝ ਉਹਨੇ ਵੀਡੀਓ ਪਾਈਆਂ ਹੋਈਆਂ। ਤਾਂ ਵਿਚਾਰੀ ਨੇ ਯਕੀਨ ਕਰ ਲਿਆ, ਹੈ ਨਾ, ਤੇ ਵੀ ਇਹਦੇ ਨਾਲ ਹੀ ਵਿਆਹ ਹੋਣਾ ਹੈ। ਮੁੰਡੇ ਨੇ ਉਹਨੂੰ ਜਿਵੇਂ ਵੀ ਕਨਵਿੰਸ ਕਰਾ ਲਿਆ, ਚਲੋ ਐਨੀ ਹਾਊ, ਤਾਂ ਉਹ ਮੁੰਡੇ ਨੇ ਉਹ ਵੀਡੀਓ ਵਾਇਰਲ ਕਰਤੀ। ਪਹਿਲਾਂ ਉਹਨੂੰ 8-9 ਸਾਲ, 8-9 ਮਹੀਨੇ, ਫਰਵਰੀ ਤੋਂ ਦੱਸਿਆ ਉਹਨੇ ਵੀ ਮੈਂ ਫਰਵਰੀ ਤੱਕ, ਫਰਵਰੀ ਤੋਂ ਸਾਡੇ ਰਿਲੇਸ਼ਨ ਖਰਾਬ ਹੋਈ, ਫਰਵਰੀ ਤੋਂ ਔਨਵਰਡਸ ਉਹਨੂੰ ਉਹ ਬਲੈਕਮੇਲ ਕਰਦਾ ਰਿਹਾ ਵੀ ਮੈਂ ਤੈਨੂੰ ਬਦਨਾਮ ਕਰ ਦੂੰਗਾ, ਮੈਂ ਇਹ ਕਰ ਦੂੰ, ਉਹ ਕਰ ਦੂੰ। ਫਾਈਨਲੀ ਇੱਕ ਦਿਨ ਉਹ ਹੋ ਗਿਆ, ਹੈ ਨਾ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੈ ਵੀ ਇੱਕ ਬੇਟੀ ਜਿਹਦੇ ਮਾਂ ਨਹੀਂ ਹੈ, ਸਿਰਫ ਆਪਣੇ ਫਾਦਰ ਕੋਲ ਰਹਿੰਦੀ ਹੈ, ਤੇ ਉਹ ਕਿਸੇ ਤੇ ਯਕੀਨ ਕਰਕੇ ਇਸ ਹਾਲਾਤ 'ਚ ਪਹੁੰਚ ਗਈ ਅੱਜ ਕਿ ਦੁਨੀਆ ਭਰ 'ਚ ਬਦਨਾਮ ਕਰਤਾ।
ਹੁਣ ਇਹਦੇ ਵਿੱਚੋਂ ਦੁੱਖ ਦੀ ਗੱਲ ਤਾਂ ਹੈ ਹੀ ਹੈ, ਹੈ ਨਾ, ਵੀ ਇੱਕ ਬੱਚੀ ਜਿਹੜੀ ਕਿ ਜਿਹਨੂੰ ਹਜੇ ਦੁਨੀਆਂਦਾਰੀ ਦੀ ਸਮਝ ਵੀ ਨਹੀਂ ਆਈ ਸੀ ਤੇ ਜਿਹਦੇ ਘਰੇ ਮਾਂ ਵੀ ਨਹੀਂ ਸੀ ਦੁਨੀਆਂਦਾਰੀ ਸਿਖਾਉਣ ਵਾਸਤੇ, ਉਹ ਇਸ ਤਰ੍ਹਾਂ ਦੇ ਆਲ ਜੰਜਾਲ 'ਚ ਫਸ ਗਈ। ਚਲੋ ਫਿਰ ਵੀ ਮੈਂ ਕਹਿੰਦੀ ਹਾਂ ਵੀ ਬਹੁਤ ਬੋਲਡ ਰਹੀ ਉਹ ਕਿ ਉਹਨੇ ਮੀਡੀਆ 'ਚ ਆ ਕੇ ਆਪਣਾ ਪੱਖ ਰੱਖਿਆ। ਤੇ ਇਹਦੇ ਵਿੱਚੋਂ ਮੈਂ ਦੋ ਪੱਖ ਦੇਖਣ ਨੂੰ ਬਾਹਰ ਆਏ। ਇੱਕ ਇਹ ਕਿ ਕੁਝ ਲੋਕਾਂ ਨੇ, ਜਿਹਦੇ ਕੋਲੇ ਪਹਿਲਾਂ ਉਹ ਵੀਡੀਓ ਆਈ ਹੋਣੀ ਹੈ, ਉਹਨਾਂ ਨੂੰ ਜੇ ਉਹ ਸ਼ੇਅਰ ਨਾ ਕਰਦੇ ਜਾਂ ਅੱਗੇ ਅੱਗੇ ਨਾ ਭੇਜਦੇ ਤੇ ਸ਼ਾਇਦ ਇਹ ਗੱਲ ਇੱਥੋਂ ਤੱਕ ਨਾ ਵੱਧਦੀ ਤੇ ਨਾ ਹੀ ਉਹ ਬਦਨਾਮ ਹੁੰਦੀ। ਹੁਣ ਦੁਨੀਆ ਭਰ ਨੂੰ ਪਤਾ ਲੱਗ ਗਿਆ ਕਿ ਕੌਣ ਹੈ ਕੁੜੀ ਉਹ, ਕੀ ਪਿਛੋਕੜ ਹੈ ਉਹਦੀ, ਸਭ ਡਿਟੇਲ ਕੁਰੇਦ ਕੁਰੇਦ ਕੇ ਦੱਸੀ ਗਈ ਹੈ, ਹਨਾ, ਹਰੇਕ ਚੀਜ਼। ਤੇ ਹੁਣ ਮਤਲਬ ਉਹਨੂੰ ਇਹ ਫਿਕਰ ਹੈ ਕਿ ਕੌਣ ਉਹਨੂੰ ਅਪਣਾਊਗਾ, ਸਭ ਨੂੰ ਪਤਾ ਲੱਗ ਗਿਆ ਵੀ ਇਹ ਇਸ ਤਰ੍ਹਾਂ ਦਾ ਸੀਨ ਸੀ ਸਾਰਾ। ਚਲੋ ਐਨੀ ਹਾਓ, ਤੇ ਉਸ ਤੋਂ ਬਾਅਦ ਕੁਝ ਉਹ ਵੀ ਮੁੰਡੇ ਕੁੜੀਆਂ ਦੇਖੇ ਜਿਨ੍ਹਾਂ ਨੇ ਇਹਨਾਂ ਦੇ ਉੱਤੇ ਪੋਜ਼ਿਟਿਵ ਕਮੈਂਟ ਲਿਖੇ ਕਿ ਕੋਈ ਗੱਲ ਨਹੀਂ ਭੈਣੇ, ਗਲਤੀਆਂ ਹੋ ਜਾਂਦੀਆਂ, ਜੇ ਤੇਥੋਂ ਗਲਤੀ ਹੋ ਗਈ ਤਾਂ ਸਾਰਾ ਪੰਜਾਬ ਤੇਰੇ ਨਾਲ ਹੈ, ਅਸੀਂ ਤੇਰੇ ਨਾਲ ਖੜ੍ਹੇ ਹਾਂ, ਤੂੰ ਸੜਕਾਂ 'ਤੇ ਉਤਰਨ ਨੂੰ ਕਹੇਂਗੀ ਅਸੀਂ ਸੜਕਾਂ 'ਤੇ ਵੀ ਉਤਰਾਂਗੇ ਤੇਰੇ ਨਾਲ। ਤੇ ਖੁਸ਼ੀ ਵੀ ਬਹੁਤ ਹੋਈ ਮਨ ਨੂੰ ਕਿ ਕੁਛ ਘਰਾਣੇ ਘਰਾਂ ਦੇ ਬੱਚੇ ਵੀ ਹੈਗੇ ਨੇ, ਸਿਆਣੀ ਉਮਰ ਦੇ ਬੱਚਿਆਂ ਬੰਦਿਆਂ ਨੇ ਵੀ ਲਿਖਿਆ ਹੋਇਆ, ਬੰਦੇ ਹੈ ਲੇਡੀਜ਼ ਜੋ ਵੀ, ਵੀ ਬੇਟੇ ਅਸੀਂ ਤੇਰੇ ਨਾਲ ਹੈ, ਕੋਈ ਗੱਲ ਨਹੀਂ, ਗਲਤੀ ਹੋ ਜਾਂਦੀ ਹੈ ਬੱਚਿਆਂ ਤੋਂ, ਪਰ ਉਹਨੇ ਤੈਨੂੰ ਧੋਖਾ ਦਿੱਤਾ ਹੈ, ਇਸ ਚੀਜ਼ ਦਾ ਸਾਨੂੰ ਮਤਲਬ ਅਫਸੋਸ ਹੈ, ਹੈ ਨਾ। ਤੇ ਜੇ ਤੁਸੀਂ ਦੇਖਿਆ ਹੋਣਾ, ਜੇ ਨਹੀਂ ਦੇਖਿਆ ਤਾਂ ਦੇਖ ਲਿਓ। ਉਹ ਮੁੰਡਾ ਸਰਦਾਰ ਹੈ, ਮਤਲਬ ਪੰਜਾਬੀਆਂ ਦਾ ਮੁੰਡਾ ਹੈ, ਸਿੱਖਾਂ ਦਾ, ਪੱਗ ਬੰਨ੍ਹੀ ਹੋਈ ਹੈ, ਪਰਨਾ, ਤੇ ਉਹਨੂੰ ਸ਼ਰਮ ਆਉਣੀ ਚਾਹੀਦੀ ਸੀਗੀ ਇਹ ਹਰਕਤ ਕਰਦੇ ਹੋਏ। ਹੁਣ ਇਹਦੇ ਵਿੱਚ ਅੱਜ ਜਿਹੜੀ ਮੈਂ ਵੀਡੀਓ ਬਣਾਉਣ ਲੱਗੀ ਹਾਂ, ਉਹ ਇਸੇ ਲਈ ਬਣਾਉਣ ਲੱਗੀ ਹਾਂ ਕਿ ਮੈਨੂੰ ਐਂ ਲੱਗਦਾ ਕਿ ਕਿਤੇ ਨਾ ਕਿਤੇ ਮਾਂ ਪਿਓ ਦਾ ਵੀ ਬਹੁਤ ਵੱਡਾ ਹੱਥ ਹੁੰਦਾ ਕਿ ਉਹਨਾਂ ਨੇ ਆਪਣੇ ਬੱਚਿਆਂ ਦੀ ਸੋਚ ਕਿਸ ਤਰ੍ਹਾਂ ਦੀ ਬਣਾ ਤੀ। ਜੇ ਅਸੀਂ ਆਪਣੀਆਂ ਬੇਟੀਆਂ ਸੇਫ ਕਰਨੀਆਂ ਨਾ, ਤਾਂ ਸਾਨੂੰ ਆਪਣੇ ਪੁੱਤਾਂ ਨੂੰ ਮੱਤ ਦੇਣੀ ਪਊਗੀ। ਆਪਣੀ ਹੀ ਬੇਟੀ ਨੂੰ ਸੇਫ ਕਰਨ ਵਾਸਤੇ ਆਪਣੇ ਹੀ ਪੁੱਤ ਨੂੰ ਮੱਤ ਦੇਣੀ ਪਊਗੀ। ਨਿੱਕੇ ਹੁੰਦੇ ਤੋਂ ਸਿਖਾਉਣਾ ਪਊਗਾ ਕਿ ਇੱਜ਼ਤ ਕਿਵੇਂ ਕਰਨੀ ਹੈ, ਘਰਾਣੇ ਘਰਾਂ ਦੇ ਬੱਚੇ ਕਿੱਦਾਂ ਦੇ ਹੁੰਦੇ ਨੇ, ਕੀ ਸਭ ਕੁਝ ਬਲੈਕਮੇਲਿੰਗ ਜਾਂ ਇਹ ਸਾਰਾ ਕੁਝ ਜੋ ਹੈ ਇਹੀ ਸਾਰੀ ਦੁਨੀਆ ਹੁੰਦੀ ਹੈ, ਇਹੀ ਸਭ ਕੁਝ ਹੁੰਦਾ ਹੈ। ਹੁਣ ਮੂੰਹ ਲੁਕਾਉਂਦੇ ਫਿਰਦੇ ਹੋਣੇ ਆ। ਓਨਾ ਹੀ ਪੁੱਤ ਵਾਲਿਆਂ ਦੀ ਬਦਨਾਮੀ ਉਸ ਤੋਂ ਵੀ ਵੱਧ ਹੈ। ਹੁਣ ਉਹਦਾ ਪਿਓ ਆ ਕੇ ਉਹਨੂੰ ਡਿਫੈਂਡ ਕਰ ਰਿਹਾ ਹੈ, ਜਿਹੜਾ ਕਿ ਮਤਲਬ ਲੋਕੀ ਲਾਹਨਤਾਂ ਹੀ ਪਾ ਰਹੇ ਨੇ ਉਸ ਵੀਡੀਓ ਤੇ ਵੀ, ਜਿੱਥੇ ਉਹਦਾ ਪਿਓ ਡਿਫੈਂਡ ਕਰ ਰਿਹਾ ਕਿ ਮੇਰਾ ਬੇਟਾ ਨਹੀਂ ਸੀ, ਇਹ ਸੀ, ਉਹ ਸੀ, ਬੇਟੀ ਉਹਨੇ ਉਹਨਾਂ ਦੀ ਕੁੜੀ ਦੇ ਪਹਿਲਾਂ ਰਿਲੇਸ਼ਨ ਸੀ, ਇਹ ਸੀ। ਬਈ ਹਾਲੇ ਵੀ ਨਹੀਂ ਹਟਦੇ ਤੁਸੀਂ। ਪਹਿਲਾਂ ਪੁੱਤ ਲੱਗਿਆ ਰਿਹਾ ਤੇ ਹੁਣ ਪਿਓ ਵੀ ਸ਼ੁਰੂ ਹੋ ਗਏ, ਦੋਨੇ ਜਣੇ ਸ਼ੁਰੂ ਹੋ ਗਏ। ਜੇ ਕਿਤੇ ਇਹੋ ਜਿਹੀ ਹਰਕਤ ਤੁਹਾਡੀ ਬੇਟੀ ਨਾਲ ਹੋਈ ਹੁੰਦੀ, ਫਿਰ ਤੁਸੀਂ ਕੀ ਕਰਦੇ, ਹੈ ਨਾ? ਤਾਂ ਪਿਓ ਨੂੰ ਚਾਹੀਦਾ ਤਾਂ ਇਹ ਸੀਗਾ ਵੀ ਠੀਕ ਹੈ ਜੀ, ਮੇਰੇ ਬੱਚੇ ਨੇ ਗਲਤੀ ਕੀਤੀ ਹੈ, ਅਸੀਂ ਹੀ ਵਿਆਹਾਂਗੇ ਇਸ ਬੇਟੀ ਨੂੰ, ਸਾਡੇ ਘਰ ਦੀ ਇੱਜ਼ਤ ਹੈ ਇਹ। ਪਰ ਨਹੀਂ, ਉਹ ਤਾਂ ਡਿਫੈਂਡ ਕਰ ਰਿਹਾ, ਉਹ ਹੋਰ ਇਲਜ਼ਾਮ ਲਾ ਰਿਹਾ ਉੱਤੋਂ ਦੀ ਉੱਤੇ, ਹੈ ਨਾ। ਤੇ ਮੈਂ ਤਾਂ ਇਹ ਸੋਚ ਸੋਚ ਕੇ ਹੈਰਾਨ ਹੈ, ਉਹ ਕੁੜੀ ਵਿਚਾਰੀ ਕਹਿੰਦੀ ਵੀ ਮੈਂ ਕਈ ਵਾਰੀ ਸੋਚਿਆ ਵੀ ਮੈਂ ਮਰ ਜਾਂ, ਪਰ ਸਿਰਫ ਇਸ ਲਈ ਨਹੀਂ ਮਰੀ ਕਿ ਮੇਰੇ ਘਰੇ ਮੇਰਾ ਸਿਰਫ ਪਿਓ ਰਹਿ ਜੂਗਾ, ਤੇ ਉਹਦੇ ਕਰਕੇ ਉਹਨੂੰ ਉਹਦੀ ਸ਼ਕਲ ਮੇਰੇ ਸਾਹਮਣੇ ਆ ਜਾਂਦੀ ਸੀ ਤੇ ਮਰਨ ਦਾ ਹੀਆ ਵੀ ਨਹੀਂ ਪੈਂਦਾ ਸੀ। ਤੁਸੀਂ ਦੇਖੋ ਵੀ ਕੀ ਮਾਨਸਿਕਤਾ ਹੋਊਗੀ ਦੋਨਾਂ ਪਿਓ ਧੀਆਂ ਦੀ। ਤੇ ਪੂਰਾ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਸੀਗਾ ਉਹਦੇ ਲਈ। ਸਿਰਫ ਸੋਸ਼ਲ ਮੀਡੀਆ ਜਾਂ ਜਿਹੜੇ ਪੱਤਰਕਾਰ ਨੇ, ਉਹਨਾਂ ਨੇ ਇਹ ਮੁੱਦਾ ਚੁੱਕਿਆ ਤੇ ਇੱਕ ਵੇਵ ਬਣੀ ਹੈ ਤੇ ਸ਼ਾਇਦ ਹੁਣ ਉਸ ਬੇਟੀ ਨੂੰ ਇਨਸਾਫ ਮਿਲ ਜੂਗਾ। ਤਾਂ ਇਹਦੇ ਲਈ ਨਾ ਇਹ ਗੱਲ ਕਰਨੀ ਬਹੁਤ ਜ਼ਰੂਰੀ ਸੀਗੀ ਕਿ ਸਾਰੀਆਂ ਮਾਵਾਂ, ਅਸੀਂ ਚਾਹੇ ਅਸੀਂ ਪੰਜਾਬੀ ਹਾਂ, ਚਾਹੇ ਨਾਨ ਪੰਜਾਬੀ ਹਾਂ, ਕੋਈ ਵੀ ਹੈ, ਸਾਰੀਆਂ ਪੁੱਤਾਂ ਦੀਆਂ ਮਾਵਾਂ ਦੀ ਇਹ ਵੱਡੀ ਜ਼ਿੰਮੇਵਾਰੀ ਬਣ ਗਈ ਕਿ ਅਸੀਂ ਆਪਣੇ ਪੁੱਤਾਂ ਨੂੰ ਮੱਤ ਦਈਏ, ਅਸੀਂ ਆਪਣੇ ਪੁੱਤਾਂ ਨੂੰ ਘਰੋਂ ਸਿਖਾ ਕੇ ਭੇਜੀਏ ਕਿ ਜਿਹੜੀਆਂ ਬਾਹਰ ਨੇ ਉਹਨਾਂ 'ਚ ਤੇਰੀ ਭੈਣ ਵੀ ਹੈ। ਜਿਹੜੀਆਂ ਬਾਹਰ ਨੇ ਨਾ, ਚਾਹੇ ਕਾਲਜ 'ਚ ਹੈ, ਚਾਹੇ ਸੜਕ 'ਤੇ ਤੁਰੀਆਂ ਜਾਂਦੀਆਂ, ਜਾਂ ਬੱਸ 'ਚ ਨੇ, ਟ੍ਰੇਨ 'ਚ ਨੇ, ਜਿੱਥੇ ਵੀ ਨੇ ਕੁੜੀਆਂ, ਉਹਨਾਂ 'ਚ ਇੱਕ ਤੇਰੀ ਭੈਣ ਵੀ ਹੈ। ਤੇ ਜੇ ਤੂੰ ਸਿਆਣਾ ਬਣੇਗਾ, ਸਾਰੇ ਇੱਕ ਇੱਕ ਕਰਕੇ ਸਾਰੇ ਸਿਆਣੇ ਹੋ ਜਾਣਗੇ, ਤਾਂ ਸਾਰੀਆਂ ਬੇਟੀਆਂ, ਸਾਰੀਆਂ ਭੈਣਾਂ ਸੇਫ ਹੋ ਜਾਣਗੀਆਂ। ਆਪਣੇ ਬੇਟੇ ਨੂੰ ਘਰੋਂ ਜਾਂਦੇ ਅਸੀਂ ਜੇ ਇਹ ਗੱਲ ਰੋਜ਼ ਸਿਖਾਉਣੀ ਸ਼ੁਰੂ ਕਰ ਦਈਏ ਸ਼ੁਰੂ ਤੋਂ। ਮੈਂ ਜਦੋਂ ਮੇਰਾ ਬੇਟਾ ਛੋਟਾ ਸੀ ਨਾ, ਜਦੋਂ ਮੈਂ ਉਹਦੇ ਵਾਲ ਬਣਾਉਂਦੀ ਸੀ, ਕੇਸ ਵਾਹੁੰਦੀ ਸੀ ਉਹਦੇ, ਤਾਂ ਉਹਨੂੰ ਮੈਂ ਨਾਲ ਨਾਲ ਕੰਟੀਨਿਊਸਲੀ, ਮੇਰਾ ਰੋਜ਼ ਦਾ ਪ੍ਰੋਸੈਸ ਸੀਗਾ ਕਿ ਸ਼ੁਰੂ ਕਰਦੀ ਮੈਂ ਦਸਾਂ ਗੁਰੂਆਂ ਦੇ ਨਾਮ ਬੋਲਦੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਅੰਗਦ ਦੇਵ ਜੀ, ਦਸਾਂ ਗੁਰੂਆਂ ਦੇ ਨਾਮ ਬੁਲਵਾਉਂਦੀ ਉਹਨੂੰ ਤਾਂ ਕਿ ਉਹਨੂੰ ਯਾਦ ਹੋ ਜਾਣ। ਪੰਜ ਪਿਆਰਿਆਂ ਦੇ ਨਾਮ ਬੁਲਾਉਂਦੀ ਜਦ ਤੱਕ ਉਹਦਾ ਸਿਰ ਵਾਹੀ ਜਾਂਦੀ ਹੈ ਨਾ। ਫਿਰ ਮਾਈ ਭਾਗੋ ਨੂੰ ਯਾਦ ਕਰਦੀ, ਬੀਬੀ ਭਾਨੀ ਨੂੰ ਯਾਦ ਕਰਦੇ ਅਸੀਂ, ਦੇਸ਼ ਦੇ ਸ਼ਹੀਦਾਂ ਦਾ ਸ਼ੁਕਰਗੁਜ਼ਾਰ ਹੁੰਦੇ ਅਸੀਂ। ਬੇਟੇ ਨੂੰ ਮੈਂ ਕਹਿਣਾ, ਤੂੰ ਮੇਰੇ ਪਿੱਛੇ ਪਿੱਛੇ ਬੋਲ ਕਿ ਹੇ ਮੇਰੇ ਦੇਸ਼ ਦੇ ਸ਼ਹੀਦੋ, ਮੈਂ ਤੁਹਾਨੂੰ ਪ੍ਰਣਾਮ ਕਰਦਾ ਕਿ ਤੁਸੀਂ ਮੈਨੂੰ ਇੱਕ ਆਜ਼ਾਦ ਦੇਸ਼ ਦਿੱਤਾ ਹੈ। ਹੇ ਮੇਰੇ ਕਲੇਰ ਪਰਿਵਾਰ ਦੇ ਬਜ਼ੁਰਗੋ, ਮੈਂ ਤੁਹਾਨੂੰ ਵੀ ਪ੍ਰਣਾਮ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇੱਜ਼ਤਦਾਰ ਪਰਿਵਾਰ ਦਿੱਤਾ ਹੈ। ਹੇ ਮੇਰੇ ਨਵੇਂ ਪੁਰਾਣੇ ਸਾਰੇ ਅਧਿਆਪਕੋ, ਮੈਂ ਤੁਹਾਨੂੰ ਵੀ ਪ੍ਰਣਾਮ ਕਰਦਾ ਹਾਂ ਕਿ ਤੁਸੀਂ ਮੈਨੂੰ ਇਨਸਾਨ ਬਣਾਇਆ ਹੈ। ਮਨੁੱਖ ਤਾਂ ਮੈਂ ਸੀਗਾ, ਪਰ ਇਨਸਾਨ ਅਧਿਆਪਕ ਬਣਾਉਂਦਾ ਹੈ। ਤੇ ਇਹ ਨਾਲ ਹੀ ਇੱਕ ਇਹ ਵੀ ਅਰਦਾਸ ਦੇ ਵਿੱਚ ਇਹ ਸਾਡੀ ਇੱਕ ਡੇਲੀ ਦੀ ਇੱਕ ਤਰ੍ਹਾਂ ਦੀ ਅਰਦਾਸ ਸੀ ਇਹ, ਜਿਹਦੇ ਵਿੱਚ ਮੈਂ ਉਹਨੂੰ ਆਪਣੇ ਬੇਟੇ ਨੂੰ ਨਾਲ ਇਹ ਵੀ ਐਂਡ 'ਚ ਕਹਾਉਂਦੀ ਕਿ ਪੁੱਤ, ਕਦੇ ਕਿਸੇ ਦੀ ਬੇਟੀ ਦਾ ਮਜ਼ਾਕ ਨਹੀਂ ਬਣਾਉਣਾ ਤੇ ਮਜ਼ਾਕ ਬਣਦੇ ਦਾ ਹਿੱਸਾ ਨਹੀਂ ਬਣਨਾ। ਜੇ ਕੋਈ ਹੋਰ ਵੀ ਕਰ ਰਿਹਾ ਤਾਂ ਉਹਦਾ ਹਿੱਸਾ ਨਹੀਂ ਬਣਨਾ। ਜੇ ਤੁਸੀਂ ਉਹਨੂੰ ਹਟਾ ਨਹੀਂ ਸਕਦੇ ਤੇ ਕਮ ਸੇ ਕਮ ਉਹਦਾ ਪਾਰਟ ਨਹੀਂ ਬਣਨਾ। ਜਿੰਨੀਆਂ ਵੀ ਬੇਟੀਆਂ ਧੀਆਂ ਬਾਹਰ ਨੇ, ਉਹਨਾਂ ਵਿੱਚ ਇੱਕ ਤੇਰੀ ਭੈਣ ਵੀ ਹੈ। ਤੁਹਾਨੂੰ ਪਤਾ ਹੈ ਵੀ ਸਾਡੇ ਵੀ ਇੱਕ ਬੇਟੀ ਹੈਗੀ ਹੈ, ਹੈ ਨਾ, ਮੇਰੇ ਦਿਓਰ ਦੀ ਬੇਟੀ ਹੈ। ਉਹ ਸਾਡੇ ਬੱਚੇ ਸਾਂਝੇ ਹੀ ਨੇ ਦੋਨਾਂ ਦੇ, ਦਰਾਣੀ ਜਠਾਣੀ ਦੇ। ਤਾਂ ਇਹ ਮੱਤ ਅਸੀਂ ਛੋਟੇ ਹੁੰਦੇ ਤੋਂ ਮੈਂ ਆਪਣੇ ਬੇਟੇ ਨੂੰ ਦਿੰਦੀ ਸੀ ਤੇ ਵਾਹਿਗੁਰੂ ਦੀ ਮਿਹਰ ਨਾਲ ਅੱਜ ਤੱਕ ਉਹ ਇਸ ਮੱਤ ਨੂੰ ਸਵੀਕਾਰ ਕਰਕੇ ਵੱਡਾ ਹੋਇਆ ਹੈ।
ਤੇ ਜੇ ਅਸੀਂ ਸਾਰੀਆਂ ਮਾਵਾਂ ਸਿਰਫ ਸਵੇਰੇ ਸਵੇਰੇ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਤਿਆਰ ਕਰਦੀਆਂ, ਉਦੋਂ ਹੀ ਇਹ ਗੱਲਾਂ ਉਹਨਾਂ ਨੂੰ ਸਿਖਾ ਦਈਏ, ਤਾਂ ਅਚੇਤ ਮਨ 'ਚ, ਬੱਚੇ ਦਾ ਮਨ ਬੜਾ ਮਤਲਬ ਸਾਫ਼ ਹੁੰਦਾ ਉਸ ਵੇਲੇ, ਉਹਦੇ ਤੇ ਜੋ ਉਕਰੋਗੇ ਉਕਰਦਾ ਜਾਊਗਾ ਹੌਲੀ ਹੌਲੀ। ਤੇ ਜਦੋਂ ਤੁਸੀਂ ਉਹਦੇ ਤੇ ਡੇਲੀ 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 ਰਿਪੀਟ ਕਰਦੇ ਜਾਓਗੇ ਨਾ, ਤਾਂ ਉਹਦਾ ਮਾਈਂਡ ਸੈਟ ਹੀ ਇਦਾਂ ਦਾ ਬਣ ਜਾਊਗਾ, ਉਹਦੀ ਸੋਚ ਹੀ ਇਦਾਂ ਦੀ ਹੋ ਜਾਊਗੀ ਕਿ ਉਹ ਕਦੇ, ਜੇ ਸਾਰੇ ਬੱਚਿਆਂ ਦੀ ਸੋਚ, ਸਾਰੇ ਅਸੀਂ ਆਪਣੇ ਮੁੰਡਿਆਂ ਦੀ ਸੋਚ ਇਦਾਂ ਦੀ ਕਰ ਦਾਂਗੇ, ਤਾਂ ਕੁੜੀਆਂ ਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ। ਹੁਣ ਸਾਡੇ ਕੋਲ ਜਿਹੜੇ ਸਕੂਲਾਂ 'ਚ ਬੱਚੇ ਪੜ੍ਹਦੇ ਨੇ, ਉਹਨਾਂ ਵਿੱਚ ਵੀ ਮਤਲਬ ਛੋਟੀ ਛੋਟੀ ਉਮਰ ਦੇ ਬੱਚਿਆਂ ਦਾ ਵੀ ਮੈਂ ਹੈਰਾਨ ਹੈ ਕਿ ਥਿੰਕਿੰਗ ਲੈਵਲ ਕਿੱਥੋਂ ਤੱਕ ਪਹੁੰਚ ਗਿਆ। ਕਿਤੇ ਕਿਤੇ ਮੈਨੂੰ ਲੱਗਦਾ ਹੁੰਦਾ ਹੈ ਕਿ ਇਹਦੇ ਪਿੱਛੇ ਸਾਡਾ ਇੱਕ ਇਹ ਕਾਰਨ ਹੈ ਕਿ ਅੱਜ ਕੱਲ੍ਹ ਦੀ ਜਿਹੜੀ ਮਾਂ ਹੈ, ਜਾਂ ਤਾਂ ਉਹ ਓਵਰ ਬਿਜ਼ੀ ਹੈ, ਫੋਨ 'ਚ ਬਿਜ਼ੀ ਹੈ ਜਾਂ ਆਪਣੇ ਕੰਮ 'ਚ ਬਿਜ਼ੀ ਹੈ ਜਾਂ ਕਿੱਥੇ ਬਿਜ਼ੀ ਹੈ, ਇਹ ਮੈਨੂੰ ਨਹੀਂ ਪਤਾ। ਸ਼ਾਇਦ ਅੱਜ ਕੱਲ੍ਹ ਦੀ ਮਾਂ ਆਪਣੇ ਬੱਚਿਆਂ ਨੂੰ ਉਹ ਵਾਲਾ ਸਮਾਂ ਨਹੀਂ ਦਿੰਦੀ ਜਿਹੜੀਆਂ ਸਾਡੀਆਂ ਮਾਵਾਂ ਦਿੰਦੀਆਂ ਸੀ। ਸਾਡੀ ਮਾਂ ਸਾਨੂੰ ਕਹਿੰਦੀ ਸੀ ਜਦੋਂ ਘਰੋਂ ਜਾਂਦੀਆਂ ਸੀ ਵੀ ਪੁੱਤ, ਘਰੋਂ ਜਾਂਦੀਆਂ ਹੋਈਆਂ ਨਾ ਇਹ ਅਰਦਾਸ ਕਰਕੇ ਨਿਕਲਿਆ ਕਰੋ ਵੀ ਵਾਹਿਗੁਰੂ, ਮੈਂ ਜਿੰਨੀ ਆਪਣੇ ਪਿਓ ਦੀ ਇੱਜ਼ਤ ਘਰੋਂ ਲੈ ਕੇ ਚੱਲੀ ਹਾਂ ਨਾ, ਜੇ ਵਧਾ ਕੇ ਨਾ ਮੁੜੀ, ਘਟਾ ਕੇ ਨਾ ਮੁੜਾਂ, ਇੰਨੀ ਜ਼ਰੂਰ ਮੁੜਵਾ ਦੀਂ ਜਿੰਨੀ ਮੈਂ ਲੈ ਕੇ ਚੱਲੀ ਹਾਂ। ਬਸ ਇਹੀ ਬਹੁਤ ਹੈ, ਜਿੰਨੀ ਹੈਗੀ ਹੈ ਇੰਨੀ ਬਚ ਜੇ ਮੇਰੇ ਕਰਕੇ, ਘਟੇ ਨਾ। ਤੇ ਜਦੋਂ ਅਸੀਂ ਆਪਣੀਆਂ ਬੇਟੀਆਂ ਨੂੰ, ਮੈਂ ਆਪਣੀ ਸਟੂਡੈਂਟਸ ਨੂੰ, ਜਿਹੜੀ ਮੇਰੀਆਂ ਕਲਾਸ 'ਚ ਪੜ੍ਹਦੀਆਂ ਬੇਟੀਆਂ, ਉਹਨਾਂ ਨੂੰ ਮੈਂ ਇਹ ਗੱਲ ਅਕਸਰ ਕਹਿੰਦੀ ਹਾਂ ਕਿ ਪੁੱਤ, ਜਦੋਂ ਘਰੋਂ ਨਿਕਲਦੀਆਂ ਹੁੰਦੀਆਂ ਨਾ, ਤਾਂ ਇਹ ਕਹਿ ਕੇ ਨਿਕਲਿਆ ਕਰੋ ਕਿ ਵਾਹਿਗੁਰੂ, ਜਿੰਨੀ ਇੱਜ਼ਤ ਅਸੀਂ ਆਪਣੇ ਪਿਓ ਦੀ ਘਰੋਂ ਲੈ ਕੇ ਚੱਲੀਆਂ, ਜੇ ਅਸੀਂ ਇਹਨੂੰ ਵਧਾ ਕੇ ਨਾ ਲਿਆ ਸਕੀਆਂ ਤਾਂ ਘਟਵਾਈਂ ਨਾ ਸਾਡੇ ਤੋਂ, ਇੰਨੀ ਮੋੜ ਲਿਆਈਏ ਅਸੀਂ ਸ਼ਾਮ ਨੂੰ। ਇਹੀ ਸਾਡੀ ਅਰਦਾਸ ਹੈ, ਇਹੀ ਬਹੁਤ ਹੈ। ਬੱਚੇ ਦਾ ਮਾਈਂਡ ਸੈੱਟ 101% ਚੇਂਜ ਹੋਊਗਾ। ਜੇ ਬੇਟੀ ਹੈ ਤਾਂ ਬੇਟੀਆਂ ਨੂੰ ਵੀ ਇਹ ਸੁਮੱਤ ਦਈਏ ਅਸੀਂ, ਤੇ ਜੇ ਬੇਟੇ ਹੈ ਤਾਂ ਉਹਨਾਂ ਦੀ ਜ਼ਿੰਮੇਵਾਰੀ ਵੀ ਬਣਾਈਏ। ਜੇ ਬੇਟੇ ਸੁਧਰ ਜਾਣਗੇ ਨਾ, ਤਾਂ ਸਮਾਜ ਸੁਧਰ ਜੂਗਾ। ਬਹੁਤ ਹੀ ਲੋ ਲੈਵਲ ਦੀ ਹਰਕਤ ਸੀ ਇਹ ਜਿਹੜੀ ਕੀਤੀ ਹੈ, ਤੇ ਇੰਨਾ ਜ਼ਿਆਦਾ ਦੁੱਖ ਲੱਗਿਆ। ਮੈਂ ਤਾਂ ਉਹ ਬੇਟੀ ਦੀ ਇੰਟਰਵਿਊ ਨਾ ਸੁਣੀ ਤੇ ਮੇਰੀਆਂ ਅੱਖਾਂ 'ਚੋਂ ਪਾਣੀ ਹੀ ਆਈ ਜਾਂਦਾ ਸੀ, ਕਿਉਂਕਿ ਜਦੋਂ ਵਿਚਾਰੀ ਕਹਿੰਦੀ ਸੀ ਕਿ ਮੇਰੀ ਮਾਂ ਵੀ ਨਹੀਂ ਹੈਗੀ, ਮੈਂ ਤੇ ਮੇਰੇ ਫਾਦਰ ਹੀ ਹਾਂ ਘਰੇ। ਤੇ ਉਹਨੇ ਇਹੀ ਤਕਾ ਲਿਆ ਕਿ ਇਹਦੇ ਪਿੱਛੇ ਕੌਣ ਹੈ? ਇੱਕ ਬੁੱਢਾ ਪਿਓ, ਇਹਦੇ ਪਿੱਛੇ ਕੌਣ ਖੜ੍ਹਾ ਹੋਣ ਵਾਲਾ? ਰਿਸ਼ਤੇਦਾਰ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਖੜ੍ਹਾ ਨਹੀਂ ਹੁੰਦਾ ਕਿਸੇ ਲਈ, ਆਪਣਾ ਹੀ ਭੈਣ ਭਰਾ ਮਰਦਾ ਤੁਹਾਡੇ ਲਈ, ਤੇ ਉਹ ਹੈ ਨਹੀਂ। ਕੱਲੀ ਕੱਲੀ ਤੇ ਇੱਕ ਪਿਓ। ਤੇ ਕਹਿੰਦੀ ਜਦੋਂ ਵੀ ਉਹ ਮੈਨੂੰ ਫੋਨ ਕਰਦਾ ਸੀ ਤੇ ਮੈਨੂੰ ਡਰਾਉਂਦਾ ਸੀ ਵੀ ਤੇਰੇ ਪਿਓ ਨੂੰ ਮਾਰ ਦੂੰਗਾ ਤੇ ਫਿਰ ਕੀ ਕਰੇਂਗੀ ਇਕੱਲੀ। ਸੋ ਇਸ ਤਰ੍ਹਾਂ ਦੀ ਘਟਨਾਵਾਂ ਸਾਡੇ ਆਸੇ-ਪਾਸੇ ਘਟਦੀਆਂ।
ਉਸ ਟਰੈਕਟਰ ਵਾਲੀ ਕੁੜੀ ਨੂੰ ਦੀ ਅੱਜ ਜਦੋਂ ਮੈਂ ਇਹ ਸਾਰੀ ਕਹਾਣੀ ਸੁਣੀ, ਘਟਨਾ ਘਟੀ ਨੂੰ ਤਾਂ ਮੇਰੇ ਖਿਆਲ 'ਚ ਵਾਇਰਲ ਹੋਈ ਨੂੰ ਤਾਂ ਇੱਕ ਦੋ ਦਿਨ ਹੋ ਗਏ ਹੋਣੇ ਆ, ਤੇ ਪਰ ਮੈਂ ਉਹਦੀ ਇੰਟਰਵਿਊ ਸੁਣੀ ਜਦੋਂ ਅੱਜ, ਉਦੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਇਸ ਹਾਲਾਤ ਤੱਕ, ਇਸ ਹੱਦ ਤੱਕ ਅਸੀਂ ਗਿਰ ਗਏ, ਸਾਡੇ ਪੁੱਤ ਇਹ ਲੈਵਲ ਤੱਕ ਗਿਰ ਗਏ। ਸਾਰੇ ਨਹੀਂ ਕਹਿੰਦੀ ਮੈਂ, ਪਰ ਦਾਗ ਤਾਂ ਲਾਇਆ ਨਾ, ਦਾਗ ਤਾਂ ਲਾਇਆ। ਜਿਹਨੇ ਦਾਗ ਲਾਇਆ ਹੈ, ਉਹਦੀ ਮਾਂ ਤਾਂ ਸੀਗੀ, ਉਹਨੇ ਕੁਝ ਨਹੀਂ ਸਿਖਾਇਆ। ਉੱਪਰੋਂ ਦੀ ਉਹਦਾ ਪਿਓ ਆ ਕੇ ਡਿਫੈਂਡ ਕਰ ਰਿਹਾ ਹੈ ਮੀਡੀਆ 'ਚ ਆ ਕੇ, ਮੇਰੇ ਬੱਚੇ ਦੀ ਤਾਂ ਗਲਤੀ ਨਹੀਂ ਜੀ, ਉਹ ਤਾਂ ਹੋਰ ਸੀ ਕੋਈ। ਸੋ ਭੈਣੋ, ਤੁਸੀਂ ਕਿੰਨੀਆਂ ਕੁ ਸਹਿਮਤ ਹੋ ਮੈਨੂੰ ਪਤਾ ਨਹੀਂ, ਪਰ ਜੇ ਥੋੜਾ ਜਿਹਾ ਵੀ ਸਹਿਮਤ ਹੋ ਤਾਂ ਮੇਰੀ ਰਿਕੁਐਸਟ ਹੀ ਹੈ ਕਿ ਆਪਣੇ ਬੱਚੇ ਨੂੰ ਰਾਤ ਨੂੰ ਸੌਣ ਵੇਲੇ ਜਾਂ ਫਿਰ ਸਵੇਰੇ ਜਦੋਂ ਤੁਸੀਂ ਤਿਆਰ ਕਰਦੀਆਂ, ਉਦੋਂ ਇਹ ਮੱਤ ਜ਼ਰੂਰ ਦਿਆ ਕਰੋ। ਸੁਸਾਇਟੀ ਨੂੰ ਬਹੁਤ ਲੋੜ ਹੈ ਬਦਲਣ ਦੀ, ਤੇ ਇਹ ਮਾਵਾਂ ਹੀ ਬਦਲਣਗੀਆਂ, ਇਹ ਅਸੀਂ ਬਦਲਾਂਗੇ, ਹੋਰ ਨਹੀਂ ਕੋਈ ਬਦਲ ਸਕਦਾ ਇਹਨੂੰ। ਬੱਚੇ ਦੀ, ਚਾਹੇ ਉਹ ਮੇਲ ਹੈ ਚਾਹੇ ਉਹ ਫੀਮੇਲ ਹੈ, ਉਹਦੀ ਸੋਚ ਉਹਦੀ ਮਾਂ ਹੀ ਬਣਾਉਂਦੀ ਹੈ। ਤੇ ਜੇ ਅਸੀਂ ਇਹ ਜ਼ਿੰਮੇਵਾਰੀ ਲੈ ਲਈਏ ਕਿ ਅਸੀਂ ਸਭ ਨੂੰ ਸੇਫ ਕਰਨਾ ਹੈ, ਸਭ ਬੇਟੀਆਂ ਨੂੰ, ਤਾਂ ਕੀ ਮਜਾਲ ਹੈ ਕਿ ਇਹ ਨਾ ਹੋਵੇ। ਤੇ ਆਓ ਅਸੀਂ ਇਸ ਬੇਟੀ ਦਾ ਸਾਥ ਦਈਏ। ਤੇ ਮੇਰੀ ਨਾ ਉਹਨਾਂ ਦੇ ਫਾਦਰ ਨੂੰ ਵੀ ਬੇਨਤੀ ਹੈ, ਤੁਸੀਂ ਬਿਲਕੁਲ ਨਾ ਘਬਰਾਓ, ਤੁਸੀਂ ਬਿਲਕੁਲ ਨਾ ਮਹਿਸੂਸ ਕਰੋ ਕਿ ਬਦਨਾਮੀ ਹੋ ਗਈ ਜਾਂ ਕੀ ਹੋ ਗਿਆ। ਬੇਟੀ ਨਿਆਣੀ ਹੈ, ਵਿਸ਼ਵਾਸ ਕਰ ਲਿਆ ਬੱਚੇ ਤੇ ਤੁਹਾਡੀ ਬੇਟੀ ਨੇ, ਤੇ ਗਲਤੀ ਹੋ ਗਈ। ਗਲਤੀ ਤਾਂ ਮੇਨ ਉਹਦੀ ਹੈ ਜਿਹਨੇ ਇਹ ਸਾਰਾ ਕੁਝ ਵਾਇਰਲ ਕੀਤਾ, ਠੀਕ ਹੈ। ਸੋ ਇਹ ਵੀਡੀਓ ਅਗਰ ਉਹਨਾਂ ਦੇ ਫਾਦਰ ਜਾਂ ਉਹ ਬੇਟੀ ਦੇਖਦੀ ਹੈ ਤਾਂ ਮੇਰੇ ਵੱਲੋਂ ਬਹੁਤ ਸਾਰੀ ਸਿੰਪਥੀ ਹੈ ਤੁਹਾਡੇ ਲਈ ਤੇ ਬਹੁਤ ਸਾਰੀ ਬੇਨਤੀ ਹੈ ਵਾਹਿਗੁਰੂ ਅੱਗੇ ਕਿ ਤੁਹਾਡੀ ਬੇਟੀ ਨੂੰ ਇਨਸਾਫ ਮਿਲੇ। ਤੇ ਆਓ ਅਸੀਂ ਸਾਰੇ ਰਲ ਕੇ ਬੇਟੀ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰੀਏ। ਇਹ ਵੀਡੀਓ ਹੋ ਸਕੇ ਤਾਂ ਸ਼ੇਅਰ ਕਰ ਦਿਓ, ਸ਼ਾਇਦ ਉਹਦੇ ਕੋਲੇ ਪਹੁੰਚ ਜੇ ਤੇ ਉਹਦਾ ਅਸੀਂ ਮਨੋਬਲ ਡਿੱਗਣ ਤੋਂ ਬਚਾ ਲਈਏ, ਠੀਕ ਹੈ। ਤੇ ਮੈਂ ਇੱਕ ਅਧਿਆਪਕ ਹੋਣ ਦੇ ਨਾਤੇ ਆਪਣੀਆਂ ਸਟੂਡੈਂਟਸ ਦੇ, ਜਿਹੜੇ ਮੇਰੇ ਵੀ ਸਟੂਡੈਂਟ ਨੇ, ਮੁੰਡੇ ਕੁੜੀਆਂ ਸਾਰੇ ਹੀ, ਉਹਨਾਂ ਦੀਆਂ ਮਾਵਾਂ ਨੂੰ ਵੀ ਕਹੂੰਗੀ, ਸਪੈਸ਼ਲੀ ਉਹਨਾਂ ਦੀਆਂ ਮਾਵਾਂ ਨੂੰ ਵੀ, ਕਿ ਪਲੀਜ਼ ਹੋਰ ਕੁਝ ਮਰਜ਼ੀ ਹੋ ਜੇ, ਐਟਲੀਸਟ ਅਸੀਂ ਇਸ ਤਰ੍ਹਾਂ ਦੀ ਸੋਚ ਨਾ ਡਿਵੈਲਪ ਹੋਣ ਦਈਏ ਆਪਣੇ ਬੱਚੇ ਦੇ ਅੰਦਰ, ਚਾਹੇ ਉਹ ਮੁੰਡਾ ਚਾਹੇ ਉਹ ਕੁੜੀ ਹੈ। ਆਪਣੀਆਂ ਬੇਟੀਆਂ ਨੂੰ ਸੇਫ ਕਰਨ ਦਾ ਬਸ ਤੁਹਾਡੇ ਕੋਲ ਇੱਕ ਇੱਕ ਤਰੀਕਾ ਰਹਿ ਗਿਆ, ਸਿਰਫ ਆਪਣੇ ਮੁੰਡੇ ਦੀ ਸੋਚ ਖੂਬਸੂਰਤ ਬਣਾਓ, ਬੇਟੀਆਂ ਆਪਣੇ ਆਪ ਸੇਫ ਹੋ ਜਾਣਗੀਆਂ। ਸਾਡੀਆਂ ਬੇਟੀਆਂ ਅਨਸੇਫ ਕੀਹਤੋਂ ਨੇ? ਸਾਡੇ ਬੇਟਿਆਂ ਤੋਂ। ਮੇਰੀ ਬੇਟੀ ਤੁਹਾਡੇ ਬੇਟੇ ਤੋਂ ਤੇ ਤੁਹਾਡੀ ਬੇਟੀ ਮੇਰੇ ਬੇਟੇ ਤੋਂ। ਤੇ ਜੇ ਅਸੀਂ ਉਹਨਾਂ ਨੂੰ, ਤੁਸੀਂ ਆਪਣੇ ਬੇਟੇ ਨੂੰ ਸਮਝਾਓ ਤੇ ਮੈਂ ਆਪਣੇ ਨੂੰ, ਤੇ ਬੇਟੀਆਂ ਸਭ ਦੀਆਂ ਸੇਫ ਹੋ ਜਾਣਗੀਆਂ। ਇਹ ਅੱਗ ਜੇ ਅੱਜ ਉੱਥੇ ਲੱਗੀ ਹੈ ਤਾਂ ਹੌਲੀ ਹੌਲੀ ਸਭ ਦੇ ਘਰਾਂ 'ਚ ਆ ਜਾਊਗੀ। ਤਾਂ ਇਸ ਕਰਕੇ ਇਸ ਅੱਗ ਨੂੰ ਹੁਣੇ ਬੁਝਾਉਣਾ, ਹੁਣੇ ਇਸ ਪ੍ਰੋਬਲਮ ਨੂੰ ਸੁਲਝਾਉਣਾ ਸ਼ੁਰੂ ਕਰ ਦਈਏ ਤਾਂ ਕਿਤੇ ਨਾ ਕਿਤੇ ਇਹ ਸਫਲ ਹੋ ਜਾਵਾਂਗੇ ਅਸੀਂ, ਠੀਕ ਹੈ। ਸੋ ਇੰਨੀ ਕੁ ਮੇਰੀ ਰਿਕੁਐਸਟ ਹੈ ਕਿ ਸਾਰੇ ਜਣੇ ਅਰਦਾਸ ਕਰਿਓ ਕਿ ਉਸ ਬੇਟੀ ਨੂੰ ਇਨਸਾਫ ਮਿਲੇ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਬੇਟੀ ਕਦੇ ਵੀ ਇਹ ਵੀਡਿਓ ਦੇਖੂਗੀ ਤਾਂ ਉਹ ਕਮੈਂਟ ਜ਼ਰੂਰ ਪੜ੍ਹੂਗੀ ਉਹ, ਠੀਕ ਹੈ। ਤੇ ਤੁਸੀਂ ਇਸ ਵੀਡੀਓ ਦੇ ਜ਼ਰੀਏ ਵੀ ਉਸ ਬੇਟੀ ਨੂੰ ਸਪੋਰਟ ਕਰ ਸਕਦੇ ਹੋ, ਮੈਸੇਜ ਦੇ ਕੇ ਕਿ ਭੈਣੇ ਤੂੰ ਘਬਰਾ ਨਾ, ਬੇਟੀ ਤੂੰ ਘਬਰਾ ਨਾ, ਅਸੀਂ ਸਾਰੇ ਤੇਰੇ ਨਾਲ ਹੈ। ਅਸੀਂ ਨਹੀਂ ਕਹਿੰਦੇ ਕਿ ਤੂੰ ਗਲਤੀ ਕੀਤੀ ਹੈ, ਉਮਰ ਨਿਆਣੀ ਹੈ, ਵਿਸ਼ਵਾਸ ਜ਼ਿਆਦਾ ਸੀ, ਹੋ ਗਿਆ, ਤੇ ਉੱਪਰੋਂ ਦੀ ਬੰਦੇ ਨੇ ਚੀਟ ਕੀਤਾ ਕੁਛ ਉਹਨੂੰ ਖਿਲਾ ਪਿਲਾ ਕੇ ਪੁੱਠਾ ਸਿੱਧਾ। ਸੋ ਮਿਲਾਂਗੇ ਅਗਲੀ ਕਿਸੇ ਵੀਡੀਓ 'ਚ। ਤੁਸੀਂ ਕਿੰਨੇ ਕੁ ਸਹਿਮਤ ਹੋ ਮੇਰੇ ਨਾਲ ਇਸ ਗੱਲ ਤੇ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਭਾਵੇਂ ਆਪਾਂ ਕੁਕਿੰਗ ਵੀਡੀਓਜ਼ ਬਣਾਉਣੇ ਆ, ਚਾਹੇ Enjoy ਲਈ ਇੰਜੋਇਮੈਂਟ ਕਰਦੇ ਆ ਇਸ ਚੈਨਲ ਦੇ ਉੱਤੇ, ਪਰ ਜਦੋਂ ਸੁਸਾਇਟੀ 'ਚ ਕੁਛ ਸੈਂਸਿਟਿਵ ਵਿਚਰ ਜਾਂਦਾ ਹੈ ਤਾਂ ਸਾਡੀ ਵੀ ਡਿਊਟੀ ਬਣ ਜਾਂਦੀ ਹੈ ਕਿ ਆਪਾਂ ਉਸ ਟੌਪਿਕ ਦੇ ਉੱਤੇ ਜ਼ਰੂਰ ਗੱਲ ਕਰੀਏ। ਤੇ ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰਨਾ ਹੈ, ਵਾਚ ਜ਼ਰੂਰ ਕਰਨਾ ਹੈ। ਬਹੁਤ ਕੰਮ ਦੀ ਗੱਲ ਕਦੇ-ਕਦੇ ਨਿਕਲ ਕੇ ਬਾਹਰ ਆਉਂਦੀ ਹੈ ਤੇ ਆਪਣੇ ਬੇਟੇ ਤੇ ਬੇਟੀ ਨੂੰ ਵੀ ਜ਼ਰੂਰ ਦਿਖਾਉਣੀ ਹੈ। ਮਿਲਾਂਗੇ ਅਗਲੀ ਵੀਡੀਓ 'ਚ, ਪਰਮਾਤਮਾ ਕਰੇ ਖੂਬਸੂਰਤ ਟੌਪਿਕ ਨਾਲ ਮਿਲੀਏ।